ਮੈਂ ਨਾ ਬੜੇ ਦਿਨਾਂ ਦੀ ਇੱਕ ਤੁਹਾਡੇ ਨਾਲ ਨਾ ਗੱਲ ਸ਼ੇਅਰ ਕਰਨੀ ਵੇ ਸਭ ਨਾਲ। ਸਾਡੇ ਨਾ ਸਮਾਜ ਵਿੱਚ ਨਾ ਕੁਛ ਤਮਾਸ਼ਬੀਨ ਟਾਈਪ ਦੇ ਲੋਕ ਹੁੰਦੇ ਨੇ ਨਾ, ਜਿਹੜੇ ਅੱਗ ਲਗਾਉਂਦੇ ਨੇ ਤੀਲੀ ਲੈ ਕੇ। ਜਦੋਂ ਅੱਗ ਮੱਚਦੀ ਏ, ਉੱਪਰ ਤੇਲ ਵੀ ਪਾਉਂਦੇ ਨੇ ਤੇ ਦੂਰ ਖਲੋ ਕੇ ਤਮਾਸ਼ਾ ਵੇਂਹਦੇ ਨੇ, ਹੁੰਦੇ ਨੇ ਨਾ। ਇੰਜ ਦੇ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ ਏ। ਜਦੋਂ ਅੱਗ ਮੱਚਦੀ ਏ, ਫਿਰ ਲਾਗੇ ਨਹੀਂ ਜੇ ਆਂਦੇ, ਫਿਰ ਦੂਰ ਖਲੋ ਜਾਂਦੇ ਨੇ। ਤੇ ਤੁਹਾਡੇ ਜਿਨ੍ਹਾਂ ਦੇ ਖਿਲਾਫ ਤੁਹਾਨੂੰ ਅੱਗ ਲਗਾਉਂਦੇ ਨੇ, ਤੁਹਾਡੇ ਆਪਣੇ ਉਹੀ ਕੰਮ ਆਂਦੇ ਨੇ। ਮੈਂ ਥੋੜ੍ਹੇ ਦਿਨ ਪਹਿਲਾਂ ਨਾ ਮੇਰੀ ਸਮਧਨ ਵੇਸਣ ਲੈ ਕੇ ਆਈ ਤੇ ਇਹਦਾ ਆ ਗਿਆ ਫੋਨ ਤੇ ਮੈਨੂੰ ਪੁੱਛਦੀ ਹੈ ਕਿ ਕੀ ਕਰਦੇ ਪਏ ਹੋ ਮਿਸਿਸ ਸਿੰਘ? ਮੈਂ ਕਿਹਾ ਚਾਹ ਪੀਂਦੀ ਪਈ ਆ ਤੇ ਸਮਧਨ ਵੇਸਣ ਲੈ ਕੇ ਆਈ ਸੀ, ਨਾਲੇ ਕੇਕ ਆਪਣੇ ਹੱਥੀਂ ਬੜਾ ਸਵਾਦ ਬਣਾਉਂਦੀ ਹੈ ਸਿਮਰ ਦੀ ਮੰਮੀ। ਮੈਂ ਕਿਹਾ ਖਾਂਦੀ ਪਈ ਆ, ਬੜਾ ਸਵਾਦੀ ਏ, ਤੁਸੀਂ ਆਣਾ ਤੁਹਾਨੂੰ ਵੀ ਖਵਾਵਾਂਗੀ। ਮੈਨੂੰ ਕਹਿੰਦੀ, ਐਵੇਂ ਨਾ ਭੂਏ ਚੜ੍ਹਾਓ ਆਪਣੀ ਨੂੰਹ ਨੂੰ, ਨਾਲੇ ਸਮਧਨ ਨੂੰ, ਨੂੰਹ ਦੀ ਮਾਂ ਨੂੰ। ਇੱਕ ਵਾਰ ਤੇ ਮੈਂ ਸੋਚਿਆ ਕਿ ਸੱਚ ਆਖਦੀ ਏ, ਇਹ ਸਿਮਰ ਤੇ ਪਹਿਲਾਂ ਹੀ ਭੂਏ ਚੜ੍ਹੀ ਹੋਈ ਏ, ਹੋਰ ਭੂਏ ਚੜ੍ਹ ਜਾਏਗੀ। ਪਰ ਫਿਰ ਮੈਂ ਸੋਚਿਆ ਕਿ ਤੇ ਵੇਖੋ, ਇਹਨੇ ਆਪਣੀ ਮੰਮੀ ਨੂੰ ਆਖਿਆ ਕਿ ਮੇਰੀ ਸਾਸੂ ਮਾਮ ਨੂੰ ਬੜਾ ਪਸੰਦ ਏ ਕੇਕ ਤੇ ਵੇਸਣ ਲੈ ਕੇ ਆਓ, ਤੇ ਵਿਚਾਰੀ ਸਪੈਸ਼ਲ ਲੈ ਕੇ ਆਈ। ਤੇ ਮੈਂ ਕਿਉਂ ਨਾ ਸਿਫਤਾਂ ਕਰਾਂ? ਐਦੇ ਮਗਰ ਕਿਉਂ ਲੱਗਾ ਤਮਾਸ਼ਬੀਨ ਦੇ?